ਕੀ ਮੰਗ ਕੀ ਹੈ ਜੀ?
ਮੰਗ ਇਹ ਆ, ਆਲਮਗੜ੍ਹ ਜੂਸ ਫੈਕਟਰੀ ਚੱਲੇ, ਜਿਹੜੀ ਮਿਡ ਡੇ ਮੀਲ ਸਕੀਮ ਹੈ, ਇਹਦੇ ਵਿੱਚ ਦੋ ਮਹੀਨਿਆਂ ਦਾ ਅੱਸੀ ਹਜ਼ਾਰ ਕੁਆਂਟਲ kinnu ਖਪਦਾ। ਜੇ ਪੰਜਾਬ ਐਗਰੋ ਦੇ ਥਰੂ ਇਹ ਖਰੀਦਣ ਤਾਂ ਸਵਾ ਲੱਖ kinnu ਬਣਦਾ। ਤੀਹ ਰੁਪਏ ਕਿਲੋ ਇਹਨਾਂ ਨੇ kinnu ਦਾ ਰੇਟ ਰੱਖਿਆ ਜੀ। ਜੇ ਪੰਜਾਬ ਐਗਰੋ ਦੇ ਥਰੂ ਇਹ ਸਾਡਾ ਵੀਹ ਰੁਪਏ ਲੈ ਲੈਣ, ਸਵਾ ਲੱਖ ਕੁਆਂਟਲ ਦਾ ਮਤਲਬ ਹੈ ਅੱਜ ਹੀ ਸਾਡਾ ਜਿਹੜਾ kinnu ਕੌਡੀਆਂ ਦੇ ਭਾਅ ਇਹ ਅਸਮਾਨ ਨੂੰ ਛੂਹ ਜਾਏਗਾ ਤੇ ਜਿਹੜੀ ਸਾਡੀ ਇੱਕ ਸਾਲ ਦੀ ਫਸਲ ਹੈ, ਅਸੀਂ ਰਾਜੇ ਬਣ ਜਾਂਗੇ। ਥੋੜਾ ਜਿਹਾ ਇਹਨੂੰ ਸਿਸਟਮ ਨਾਲ ਸਰਕਾਰ ਚਲਾ।
ਕਿੰਨੇ ਟਰੈਕਟਰ ਟਰਾਲੀਆਂ ਲੈ ਕੇ ਆਏ ਜੀ ਜੀ?
ਪੰਜਾਹ ਸੱਠ
ਪੰਜਾਹ ਸੱਠ ਹੈਗੀਆਂ ਜੀ ਟਰੈਕਟਰ ਟਰਾਲੀਆਂ ਸਾਡੇ ਕੋਲ ਇਸ ਟਾਈਮ।
ਕਿੰਨਾ ਕੁ ਮਾਲ ਹੋਏਗਾ ਜੀ, kinnu ਆਉਣਗੇ ਜੀ?
ਮਾਲ ਤਾਂ ਹਜੇ ਇੱਕ ਟਰਾਲੀ ਦੇ ਵਿੱਚ ਪੱਚੀ ਤੀਹ ਕੁਆਂਟਲ ਹੈਗਾ ਹੀ ਹੈ ਜੀ।
ਠੀਕ।
ਤੀਹ ਤੋਂ ਉੱਤੇ ਉੱਤੇ ਹੀ ਹੈ ਜੀ।
ਤੇ ਹੁਣ ਅ, ਇੱਥੇ ਰ- ਅ, ਸੱਟ ਕੇ ਜਾਓਗੇ ਕਿ ਨਾਲ ਲੈ ਕੇ ਜਾਓਗੇ?
ਇੱਥੇ ਸੱਟ ਕੇ ਬਕਾਇਦਾ ਟਰੈਕਟਰ ਚੱਲੇਗਾ, ਅਜੇ ਘੰਟਾ ਲੱਗੇਗਾ ਸਾਨੂੰ ਪ੍ਰਦਰਸ਼ਨ ਤੇ।
ਠੀਕ।
ਇਹ ਵੀ ਇਹ ਐਡਾ ਛੇਤੀ ਨਹੀਂ ਹੁੰਦਾ ਕੰਮ।
kinnu ਦਾ ਜੂਸ ਕੱਢ ਕੇ ਵਿਖਾਵਾਂਗੇ।
ਕੀ ਮੰਗ ਕੀ ਹੈ ਜੀ?
ਮੰਗ ਇਹ ਆ, ਆਲਮਗੜ੍ਹ ਜੂਸ ਫੈਕਟਰੀ ਚੱਲੇ, ਜਿਹੜੀ ਮਿਡ ਡੇ ਮੀਲ ਸਕੀਮ ਹੈ, ਇਹਦੇ ਵਿੱਚ ਦੋ ਮਹੀਨਿਆਂ ਦਾ ਅੱਸੀ ਹਜ਼ਾਰ ਕੁਆਂਟਲ kinnu ਖਪਦਾ। ਜੇ ਪੰਜਾਬ ਐਗਰੋ ਦੇ ਥਰੂ ਇਹ ਖਰੀਦਣ ਤਾਂ ਸਵਾ ਲੱਖ kinnu ਬਣਦਾ। ਤੀਹ ਰੁਪਏ ਕਿਲੋ ਇਹਨਾਂ ਨੇ kinnu ਦਾ ਰੇਟ ਰੱਖਿਆ ਜੀ। ਜੇ ਪੰਜਾਬ ਐਗਰੋ ਦੇ ਥਰੂ ਇਹ ਸਾਡਾ ਵੀਹ ਰੁਪਏ ਲੈ ਲੈਣ, ਸਵਾ ਲੱਖ ਕੁਆਂਟਲ ਦਾ ਮਤਲਬ ਹੈ ਅੱਜ ਹੀ ਸਾਡਾ ਜਿਹੜਾ kinnu ਕੌਡੀਆਂ ਦੇ ਭਾਅ ਇਹ ਅਸਮਾਨ ਨੂੰ ਛੂਹ ਜਾਏਗਾ ਤੇ ਜਿਹੜੀ ਸਾਡੀ ਇੱਕ ਸਾਲ ਦੀ ਫਸਲ ਹੈ, ਅਸੀਂ ਰਾਜੇ ਬਣ ਜਾਂਗੇ। ਥੋੜਾ ਜਿਹਾ ਇਹਨੂੰ ਸਿਸਟਮ ਨਾਲ ਸਰਕਾਰ ਚਲਾ।
ਕਿੰਨੇ ਟਰੈਕਟਰ ਟਰਾਲੀਆਂ ਲੈ ਕੇ ਆਏ ਜੀ ਜੀ?
ਪੰਜਾਹ ਸੱਠ
ਪੰਜਾਹ ਸੱਠ ਹੈਗੀਆਂ ਜੀ ਟਰੈਕਟਰ ਟਰਾਲੀਆਂ ਸਾਡੇ ਕੋਲ ਇਸ ਟਾਈਮ।
ਕਿੰਨਾ ਕੁ ਮਾਲ ਹੋਏਗਾ ਜੀ, kinnu ਆਉਣਗੇ ਜੀ?
ਮਾਲ ਤਾਂ ਹਜੇ ਇੱਕ ਟਰਾਲੀ ਦੇ ਵਿੱਚ ਪੱਚੀ ਤੀਹ ਕੁਆਂਟਲ ਹੈਗਾ ਹੀ ਹੈ ਜੀ।
ਤੀਹ ਤੋਂ ਉੱਤੇ ਉੱਤੇ ਹੀ ਹੈ ਜੀ।
ਤੇ ਹੁਣ ਅ, ਇੱਥੇ ਰ- ਅ, ਸੱਟ ਕੇ ਜਾਓਗੇ ਕਿ ਨਾਲ ਲੈ ਕੇ ਜਾਓਗੇ?
ਇੱਥੇ ਸੱਟ ਕੇ ਬਕਾਇਦਾ ਟਰੈਕਟਰ ਚੱਲੇਗਾ, ਅਜੇ ਘੰਟਾ ਲੱਗੇਗਾ ਸਾਨੂੰ ਪ੍ਰਦਰਸ਼ਨ ਤੇ।
ਠੀਕ।
ਇਹ ਵੀ ਇਹ ਐਡਾ ਛੇਤੀ ਨਹੀਂ ਹੁੰਦਾ ਕੰਮ।
kinnu ਦਾ ਜੂਸ ਕੱਢ ਕੇ ਵਿਖਾਵਾਂਗੇ।
ਕੀ ਮੰਗ ਕੀ ਹੈ ਜੀ?
ਮੰਗ ਇਹ ਆ, ਆਲਮਗੜ੍ਹ ਜੂਸ ਫੈਕਟਰੀ ਚੱਲੇ, ਜਿਹੜੀ ਮਿਡ ਡੇ ਮੀਲ ਸਕੀਮ ਹੈ, ਇਹਦੇ ਵਿੱਚ ਦੋ ਮਹੀਨਿਆਂ ਦਾ ਅੱਸੀ ਹਜ਼ਾਰ ਕੁਆਂਟਲ kinnu ਖਪਦਾ। ਜੇ ਪੰਜਾਬ ਐਗਰੋ ਦੇ ਥਰੂ ਇਹ ਖਰੀਦਣ ਤਾਂ ਸਵਾ ਲੱਖ kinnu ਬਣਦਾ। ਤੀਹ ਰੁਪਏ ਕਿਲੋ ਇਹਨਾਂ ਨੇ kinnu ਦਾ ਰੇਟ ਰੱਖਿਆ ਜੀ। ਜੇ ਪੰਜਾਬ ਐਗਰੋ ਦੇ ਥਰੂ ਇਹ ਸਾਡਾ ਵੀਹ ਰੁਪਏ ਲੈ ਲੈਣ, ਸਵਾ ਲੱਖ ਕੁਆਂਟਲ ਦਾ ਮਤਲਬ ਹੈ ਅੱਜ ਹੀ ਸਾਡਾ ਜਿਹੜਾ kinnu ਕੌਡੀਆਂ ਦੇ ਭਾਅ ਇਹ ਅਸਮਾਨ ਨੂੰ ਛੂਹ ਜਾਏਗਾ ਤੇ ਜਿਹੜੀ ਸਾਡੀ ਇੱਕ ਸਾਲ ਦੀ ਫਸਲ ਹੈ, ਅਸੀਂ ਰਾਜੇ ਬਣ ਜਾਂਗੇ। ਥੋੜਾ ਜਿਹਾ ਇਹਨੂੰ ਸਿਸਟਮ ਨਾਲ ਸਰਕਾਰ ਚਲਾ।
ਕਿੰਨੇ ਟਰੈਕਟਰ ਟਰਾਲੀਆਂ ਲੈ ਕੇ ਆਏ ਜੀ ਜੀ?
ਪੰਜਾਹ ਸੱਠ
ਪੰਜਾਹ ਸੱਠ ਹੈਗੀਆਂ ਜੀ ਟਰੈਕਟਰ ਟਰਾਲੀਆਂ ਸਾਡੇ ਕੋਲ ਇਸ ਟਾਈਮ।
ਕਿੰਨਾ ਕੁ ਮਾਲ ਹੋਏਗਾ ਜੀ, kinnu ਆਉਣਗੇ ਜੀ?
ਮਾਲ ਤਾਂ ਹਜੇ ਇੱਕ ਟਰਾਲੀ ਦੇ ਵਿੱਚ ਪੱਚੀ ਤੀਹ ਕੁਆਂਟਲ ਹੈਗਾ ਹੀ ਹੈ ਜੀ।
ਤੀਹ ਤੋਂ ਉੱਤੇ ਉੱਤੇ ਹੀ ਹੈ ਜੀ।
ਤੇ ਹੁਣ ਅ, ਇੱਥੇ ਰ- ਅ, ਸੱਟ ਕੇ ਜਾਓਗੇ ਕਿ ਨਾਲ ਲੈ ਕੇ ਜਾਓਗੇ?
ਇੱਥੇ ਸੱਟ ਕੇ ਬਕਾਇਦਾ ਟਰੈਕਟਰ ਚੱਲੇਗਾ, ਅਜੇ ਘੰਟਾ ਲੱਗੇਗਾ ਸਾਨੂੰ ਪ੍ਰਦਰਸ਼ਨ ਤੇ।
ਠੀਕ।
ਇਹ ਵੀ ਇਹ ਐਡਾ ਛੇਤੀ ਨਹੀਂ ਹੁੰਦਾ ਕੰਮ।
kinnu ਦਾ ਜੂਸ ਕੱਢ ਕੇ ਵਿਖਾਵਾਂਗੇ।